ਨਿਮਾਣਾ ਸਾਹਿਬ, ਇੱਕ ਨਿੱਕਾ ਜਿਹਾ ਕੰਮ ਕਰ ਦਿਓ, ਮੈਂ ਤੁਹਾਡੀ ਗੱਲ ਅੱਜ ਬਹੁਤੀ ਨਹੀਂ ਸੁਣਨੀ, ਮੈਂ ਸਿਰਫ ਇੱਕ ਰਿਕਵੈਸਟ ਕਰਨੀ ਚਾਹੁੰਦਾ। ਮੈਂ ਦਿਲਜੀਤ ਦੋਸਾਂਝ ਨੇ ਕਹਿ ਦਿੱਤਾ ਵੀ ਇੰਨੇ ਪਿੰਡ ਅਸੀਂ Adopt ਕਰਦੇ ਹਾਂ, ਚੰਗੀ ਗੱਲ ਹੈ ਵੀਰੇ, ਜਿਹੜਾ ਕੰਮ ਚੰਗਾ ਕਰਦਾ ਉਹਨੂੰ ਚੰਗਾ ਕਹਿਣਾ ਚਾਹੀਦਾ। ਕਿਸੇ ਨੇ ਕਹਿਤਾ ਵੀ ਅਸੀਂ ਇੰਨੇ ਪਿੰਡ Adopt ਕਰਦੇ ਹਾਂ। ਸਾਡੇ ਇਸ ਇਲਾਕੇ ਦੇ ਵਿੱਚ ਬਾਂਹ ਖੜੀ ਕਰਕੇ ਅਜੇ ਤੱਕ ਕਿਸੇ ਨੇ ਦਾਅਵਾ ਨਹੀਂ ਕੀਤਾ ਸਾਡੇ ਏਰੀਏ ਦੇ ਵਿੱਚ ਵੀ ਆਹ ਜਿਹੜਾ ਪਿੰਡ ਹੈ ਅਸੀਂ Adopt ਕਰਦੇ ਹਾਂ। ਭਾਈ ਕਨਈਆ ਜੀ ਮਿਸ਼ਨ ਸੇਵਾ ਸੁਸਾਇਟੀ ਇੱਕ ਵੱਡੀ ਸੰਸਥਾ ਆ, ਮੈਂ ਵੀ ਉਹਦਾ ਇੱਕ ਨਿਮਾਣਾ ਸੇਵਾਦਾਰ ਆ, ਮੈਂ ਵੀ ਯਤਨ ਕਰਾਂਗਾ, ਵੀਰ ਵੀ ਇੱਕ ਉਹਦੇ ਨਿਮਾਣੇ ਸੇਵਾਦਾਰ ਨੇ, ਇਹ ਵੀ ਯਤਨ ਕਰਨਗੇ। ਜੇ ਕਿਤੇ ਇੱਕ ਰਾਜੀ ਸਭਰਾ ਪਿੰਡ ਸਾਡਾ Adopt ਕਰ ਲਓ, ਜਿਵੇਂ ਰਾਸ਼ਨ ਪਾਣੀ ਤੇ ਚਲੋ ਇਹਨਾਂ ਦਿਨਾਂ ਵਿੱਚ ਆ ਰਿਹਾ, ਤੇ ਇੱਕ ਪਿੰਡ ਨੂੰ Adopt ਕਰੋ, ਜਿਵੇਂ ਕਿ ਮੰਨ ਲਓ ਪੈਲੀ ਉੱਚੀ ਨੀਵੀਂ ਹੋ ਗਈ, ਜਿਨ੍ਹਾਂ ਦੀ ਡੇਢ ਤੋਂ ਦੋ ਕਿੱਲੇ ਆ, ਹਾਂ ਉਹ ਛੋਟੇ ਛੋਟੇ ਜਿਨ੍ਹਾਂ ਦੇ ਕੋਲੇ ਮੰਨ ਲਓ ਟਰੈਕਟਰ ਆਦਿ ਦਾ ਪ੍ਰਬੰਧ ਨਹੀਂਗਾ, ਟਰੈਕਟਰ ਹੈ ਨਹੀਂਗਾ, ਉੱਥੇ ਡੀਜ਼ਲ ਪਵਾ ਦੇਣਾ ਤੇ ਟਰੈਕਟਰ ਆਪਾਂ ਨੂੰ ਇੱਥੋਂ ਕਿਤੋਂ ਸੰਗਤ ਦੇ ਵਿੱਚੋਂ ਮਿਲ ਜਾਣੇ।
ਹਾਂ ਬਿਲਕੁਲ, ਦੋ ਚਾਰ ਕਿੱਲੇ ਵਾਲੇ ਟਰੈਕਟਰ ਹੈ ਨਹੀਂਗਾ।
ਟਰੈਕਟਰ ਤੇਰਾ ਹੋਏਗਾ, ਤੇਲ ਅਸੀਂ ਪਵਾਵਾਂਗੇ, ਜਥੇਦਾਰ ਤਰਨਜੀਤ ਸਿੰਘ ਨਿਮਾਣਾ ਜੀ ਹੋ ਗਏ, ਵੀਰ ਹੋ ਗਏ, ਅਸੀਂ ਰਲ ਮਿਲ ਕੇ, ਤੇ ਜਿਹੜਾ ਦੋ ਕਿੱਲੇ ਤੋਂ ਘੱਟ ਹੈ ਉਹਨਾਂ ਦੀ ਜਿਹੜੀ ਜ਼ਮੀਨ ਹੈ ਆਪਾਂ ਰਲ ਕੇ ਪੱਧਰ ਕਰਾਂਗੇ।
ਕਹਿਣਾ ਚਾਹਣਾ ਵੀਰਾਂ ਨੂੰ, ਤੁਸੀਂ ਇੱਕ ਟਰੈਕਟਰ ਕਿਹਾ, ਮੈਂ ਦੋ ਦੇਊਂਗਾ ਆਪਦੇ ਫੋਰ ਬਾਈ ਫੋਰ, ਜਿੱਥੇ ਤੁਸੀਂ ਵਰਤਣਾ ਚਾਹੁੰਦੇ ਵਰਤ ਸਕਦੇ ਜੇ, ਤੇਲ ਤੁਹਾਡਾ, ਟਰੈਕਟਰ ਮੇਰੇ।
ਕੀ ਬਾਤ। ਸਤਿ ਸ੍ਰੀ ਅਕਾਲ।
ਟਰੈਕਟਰ ਤੇ ਦਾਤੇ ਦੀ ਕਿਰਪਾ ਨਾਲ ਟਰੈਕਟਰ ਵਾਧੂ ਕਰ ਦਿਆਂਗੇ, ਬਸ ਤੁਸੀਂ ਸਾਡਾ ਸਾਥ ਦਿਆ ਤੇਲ ਦਾ, ਕਿਉਂਕਿ ਇਹ
ਬਸ
ਮੈਂ ਕਿਹਾ ਜੀ ਅਸੀਂ
ਲੋਕ ਰੁੜੇ ਹੋਏ ਨੇ। ਟਰੈਕਟਰ ਅਸੀਂ ਵਾਧੂ ਕਰ ਦਿਆਂਗੇ। ਟਰੈਕਟਰ ਨੇ ਵੀਰ ਨੇ ਦੋ ਕਿਹਾ, ਹਰ ਖੇਤ ਜਿਹੜੇ ਦੋ ਕਿੱਲੇ ਵਾਲੇ ਖੇਤ 'ਚ ਹੀ ਵੜਿਆ ਕਰਨਗੇ, ਦਸ ਟਰੈਕਟਰ ਵੜਿਆ ਕਰਨਗੇ।
ਮੈਂ ਕਿਹਾ ਜੀ ਆਪਾਂ ਇੰਜ ਕਰਾਂਗੇ, ਜੋ ਮੰਨ ਲਓ ਸਾਡੇ ਬੈਂਕਾਂ ਦੇ ਵਿੱਚ ਹੋਇਆ ਯਤਨ ਕਰਾਂਗੇ ਹਨਾ, ਉਹ ਲਾਵਾਂਗੇ। ਜਦੋਂ ਉਹ ਮੁੱਕ ਗਿਆ, ਜਿਹੜਾ ਕਿਤੇ ਘਰ ਦੇ ਵਿੱਚ ਹੋਇਆ ਥੋੜਾ ਬਹੁਤਾ ਉਹ ਲਾਵਾਂਗੇ। ਜਦੋਂ ਉਹ ਮੁੱਕ ਗਿਆ ਫਿਰ ਬਾਈ ਜੀ ਆ ਝੋਲੀ ਅੱਡ ਲਾਂਗੇ, ਇਹ ਤਾਂ ਸਾਡੇ ਕੋਲ ਹੀ ਹੈ ਨਾ, ਅੱਡ ਲਾਂਗੇ ਸਾਡੀ ਕੌਮ ਨੂੰ। ਔਰ ਸਿੱਧੀ ਇਹ ਗੱਲ ਕਹਿਣੀ ਹੈ ਵੀ ਸਾਨੂੰ ਰੁਪਈਆ ਨਾ ਭੇਜੋ, ਸਾਡੇ ਇੱਥੇ ਤੇਲ ਦਾ ਡਰਮ ਭੇਜੋ, ਤੇ ਭੇਜੋ ਵੀ ਪਿੰਡ ਦੇ ਵਿੱਚ, ਤਾਂ ਕਿ ਗੱਲ ਹੀ ਖਤਮ ਹੋ ਜੇ।
ਕੀ ਬਾਤ।
ਇੱਕ ਜਗ੍ਹਾ ਪਿਆ ਹੋਵੇਗਾ, ਟਰੈਕਟਰ ਦੇ ਵਿੱਚ ਪੈ ਜਾਏਗਾ। ਨਿਮਾਣਾ ਜੀ ਇਹ ਥੋੜਾ ਜਿਹਾ ਸਾਥ ਦਿਓ।
ਹਾਂਜੀ ਆ ਸ਼ੇਰੋ, ਕਾਰਨ ਪਤਾ ਕੀ ਏ? ਰਾਸ਼ਨ ਆਉਣਾ ਧੰਨਵਾਦ ਹੈ ਜੀ, ਇੱਕ ਦਿਨ ਦਾ ਹੋਊਗਾ, ਦੋ ਦਿਨ ਦਾ ਹੋਊਗਾ ਨਾ, ਪੈਰਾਂ ਸਿਰ ਕਰਨ ਵਾਸਤੇ ਇਹਨਾਂ ਨੇ ਫਸਲ ਬੀਜਦੀ ਏ। ਹੁਣ ਇਹਨਾਂ ਨੇ ਤੇ ਜਕਾਰਾ ਛੱਡਤਾ ਵੀ ਤੁਹਾਡੇ ਦੋ ਕਿੱਲੇ ਤਿੰਨ ਕਿੱਲੇ ਵਾਲਾ ਜਿਹੜਾ
ਹਾਂਜੀ,
ਪੰਜ ਕਿੱਲੇ ਤੋਂ ਥੱਲੇ ਥੱਲੇ ਲਾ ਲਓ।
ਮਾਤੜ ਜ਼ਿਮੀਦਾਰ ਏ, ਪੰਜ ਤੋਂ ਥੱਲੇ ਥੱਲੇ ਜਿਹਦੇ ਕੋਲ ਟਰੈਕਟਰ ਨਹੀਂ ਹੈਗਾ, ਉਹਦੀ ਅਸੀਂ ਪੈਲੀ ਪੱਧਰ ਕਰਕੇ ਦਿਆਂਗੇ। ਤੁਹਾਡੀਆਂ ਹੁਣ ਪੈਲੀਆਂ ਕਣਕ ਬੀਜ ਕੇ ਜਾਣਗੇ, ਖਾਦ ਬੀਜ ਇਹਨਾਂ ਦਾ ਹੋਊਗਾ। ਹੋਰ ਦੱਸੋ ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਜੀ ਇਹੋ ਹੀ ਆਨੇ ਆ ਵੀ ਵੱਧ ਤੋਂ ਵੱਧ ਬਹੁਤ ਬਹੁਤ ਧੰਨਵਾਦ ਹੈ ਵੀਰਾਂ ਦਾ ਸੇਵਾ ਕਰਨ ਆਏ ਜਿਹੜੇ ਵੀ ਇਤਨਾ ਜਿਵੇਂ ਇਤਨਾ ਤੇਲ ਜਿਵੇਂ ਲਿਆਉ- ਲਿਆਉਣਗੇ ਤੇ ਗਾਂਹ ਪੈਲੀਆਂ ਰੁੜਦੀਆਂ ਲੋਕਾਂ ਦੀਆਂ, ਕਿਉਂਕਿ ਸਰਕਾਰ ਨੇ ਤਾਂ ਕੰਮ ਹੀ ਇਹੋ ਜਿਹਾ ਕਰਤਾ ਵੀ ਤੁਸੀਂ ਪੈਲੀ ਬੀਜੋ ਹੀ ਨਾ।
ਬੋਲੋ ਵੀ। ਹੂੰ
ਸਾਡਾ ਉਹਨਾਂ ਕੰਮ ਹੀ ਇਹੋ ਜਿਹਾ ਕਰ ਦਿੱਤਾ ਵਾ ਵੀ ਪੈਲੀ ਉਹਨਾਂ ਪਾਣੀ ਨਾ ਛੱਡਦਾ, ਪੈਲੀ ਜਿਹੜਾ ਦਰਿਆ ਪੁੱਟ ਕੇ ਲੈ ਗਿਆ।
ਹੂੰ
ਅੱਛਾ, ਫਿਰ ਉੱਚੀ ਨੀਵੀਂ ਹੋਊਗੀ ਬਹੁਤ।
ਨਾ ਹਾਂ ਜੀ, ਦਰਿਆ ਪੈ ਗਿਆ ਜੀ।
ਉੱਤੇ ਜੀ ਦਸ ਦਸ ਫੁੱਟ ਦਸ ਦਸ ਫੁੱਟ ਢਾਇਆ ਬਣ ਗਿਆ ਜੀ, ਸਾਡੀਆਂ ਜ਼ਮੀਨਾਂ ਤਾਂ ਰੁੜ ਗਈਆਂ। ਉਹ ਤਾਂ ਕੋਈ ਬਣਨ ਵਾਲਾ ਚਾਂਸ ਹੀ ਨਹੀਂ ਰਹਿ ਗਿਆ।
ਓਹੋ, ਅੱਛਾ,
ਸਾਨੂੰ ਤਾਂ ਘਰਾਂ ਦੀ ਉਮੀਦ ਨਹੀਂ ਵੀ ਉਹ ਵੀ ਬਚਣਗੇ ਕਿ ਨਹੀਂ। ਬਿਲਕੁਲ ਢਾਹ ਨੇੜੇ ਆ ਗਈ, ਅੱਧਾ ਕਿੱਲਾ ਉੱਥੋਂ ਰਹਿ ਗਿਆ ਆਪਣੇ ਘਰ ਤੋਂ ਜੀ।
ਅਸੀਂ ਤਾਂ ਜੀ।
ਵਿਖਾਉਣੇ ਕਰ।
ਬਾਪੂ ਮੈਂ ਨਾ ਬਹੁਤਾ ਦਾਅਵਾ ਤੇ ਨਹੀਂ ਕਰਦਾ ਹਨਾ, ਇੰਨਾ ਕਰਾਂਗੇ ਵੀ ਅਸੀਂ ਆਪਣਾ ਯਤਨ ਕਰਾਂਗੇ, ਜਿੰਨਾ ਹੋ ਸਕਦਾ ਹੋਇਆ ਅਸੀਂ ਆਪਣੀ ਵਾਹ ਲਾਵਾਂਗੇ। ਕੁਝ ਚੀਜ਼ਾਂ ਜਿੱਥੇ ਸਾਡੇ ਹੱਥ ਖੜੇ ਹੋਏ ਉੱਥੇ ਦੁਨੀਆ।